ਹੂੰ।
ਮੈਂ ਉਹਨਾਂ ਦਾ ਕੀ ਮਾੜਾ ਕੀ ਕਰਤਾ? ਮੈਂ ਕੀ ਮਾੜਾ ਕਰਤਾ? ਜਿਹੜੇ ਮੇਰੇ ਨਾਲ ਦੇ ਵੀ ਦੂਜੇ ਦੂਜੀਆਂ ਕੁੜੀਆਂ ਉਹ ਪਾਉਂਦੀ, ਉਹਨਾਂ ਨੂੰ ਇੱਦਾਂ ਹੀ ਕਮੈਂਟ ਕਰਦੇ। ਚਲੋ ਭਰਾਵਾ ਕਰੀਏ, ਉਹ ਤਾਂ ਤੁਹਾਡੀ ਸੋਚ ਹੈਗੀ, ਜਿੰਨੀ ਆਪਦੀ ਜ਼ਬਾਨ ਗੰਦੀ ਕਰੀ ਹੋਗੇ ਕਰੀ ਚਲੋ।
ਹੂੰ।
ਹੁਣ ਜੇ ਮੈਂ ਵੀ ਉਹਨਾਂ ਵਰਗੀ ਹੋ ਕੇ ਉਹਨਾਂ ਨੂੰ ਉਹੀ ਭਾਸ਼ਾ ਵਿੱਚ ਜਵਾਬ ਦੇਵਾਂ ਤਾਂ ਲੋਕਾਂ ਨੂੰ ਕਿੱਦਾਂ ਦਾ ਲੱਗੂਗਾ? ਮੈਂ ਇੱਕ ਬੰਦੇ ਨੇ ਲਿਖਿਆ ਸੀਗਾ, ਕਹਿੰਦਾ ਕਹਿੰਦਾ ਲੈ ਕੇ ਖੱਚਰ, ਕਹਿੰਦਾ ਹਵਾ ਮਾਰਦੇ ਫਿਰਦੇ ਹੋ। ਮੈਂ ਮੈਂ ਉਹ ਬੰਦੇ ਨੂੰ ਲਿਖਿਆ, ਮੈਂ ਤੇਰੀ ਔਕਾਤ ਹੈਗੀ ਹੈ ਖੱਚਰ ਲੈਣ ਦੀ?
ਹੂੰ। ਹੂੰ।
ਈਗੋ ਹਰਟ ਬੰਦੇ ਦੀ ਉੱਥੇ ਹੋ ਗਈ ਤੇ ਸਾਰੇ ਆ ਕੇ ਮੈਨੂੰ ਕਹਿਣ ਲੱਗ ਪਏ ਤੈਨੂੰ ਬੋਲਣ ਦੀ ਅਕਲ ਨਹੀਂ। ਚਲੋ ਇਹ 'ਚ ਮੈਨੂੰ ਲੱਗ ਪਿਆ ਕਿ ਤੈਨੂੰ ਬੋਲਣ ਦੀ ਅਕਲ ਨਹੀਂ, ਉਹ ਬੰਦੇ ਨੇ ਅੱਗੇ ਵਾਲੇ ਨੇ ਕੀ ਕਮੈਂਟ ਕੀਤਾ ਉਹ ਤਾਂ ਦੇਖ ਲਓ। ਮੈਂ ਭਾਵੇਂ ਖੱਚਰ ਆ, ਚਲੋ ਠੀਕ ਹੈ ਮੈਂ ਮੰਨ ਲਈ, ਅੱਜ ਦੇ ਟਾਈਮ 'ਚ ਵੀਰੇ ਤੁਸੀਂ ਖੱਚਰ ਲੈ ਕੇ ਦਿਖਾ ਦਿਓ।
ਹੂੰ।
ਜਿਹੜੇ ਆ ਕੇ ਕਮੈਂਟ ਕਰਦੇ ਨਾ, ਘਰੇ ਭਾਵੇਂ ਕੱਟੀ ਨਾ ਬੰਨੀ ਹੋਵੇ, ਪਰ ਇਹਨਾਂ ਨੇ ਦੂਜੇ ਦੀ ਚੀਜ਼ ਆ ਕੇ ਪਰਖਣੀ ਹੈਗੀ। ਹਾਂ, ਨਾਲੇ ਕਮ ਆ ਕੇ ਵੀਡੀਓ ਵੀ ਪ੍ਰੋਫਾਈਲ ਵੀ ਵਿਜ਼ਿਟ ਕਰਨੀ ਆ, ਫੋਲੋ ਵੀ ਕਰਨਾ, ਆ ਕੇ ਕਮੈਂਟ ਵੀ ਉਹਦੇ ਥੱਲੇ ਮਾੜੇ ਕਰਨੇ ਆ।
ਹੂੰ। ਹੂੰ।
ਇਹ ਲੋਕਾਂ ਦੀ ਭਰਾਵਾ ਸੋਚ ਹੀ ਬੈਕਵਰਡ ਹੈਗੀ। ਮੈਂ।